ਇਸ ਟਾਈਮ ਅਸੀਂ ਹਰਿਆਣੇ ਦੇ ਵਿੱਚ ਹਾਂ ਜੀ। ਆਪਾਂ ਮਿਲ ਲਈਏ ਮਾੜਾ ਜਿਹਾ ਵੀਰ ਨੂੰ ਜੀ। ਔਰ ਇਹ, ਹਾਂਜੀ, ਕੋਈ ਨਾ, ਆ ਜਾਣ ਦਿਓ, ਨਹੀਂ ਆ ਜਾਣ ਦਿਓ। ਨਹੀਂ, ਕੋਈ ਗੱਲ ਨਹੀਂ। ਔਰ ਇਸ ਵੀਰ ਨੂੰ ਨਾ ਜੀ ਕਈ ਸਾਲਾਂ ਤੋਂ ਜਿਹੜਾ ਇੱਥੇ ਬੰਦ ਕਰਕੇ ਰੱਖਣਾ ਪੈ ਰਿਹਾ ਜੀ। ਮੈਂ ਕਹੂੰਗਾ ਵੀਰ ਉਹਨਾਂ ਨੂੰ ਇੱਕ ਵਾਰੀ ਚੱਕੀ ਦਿਖਾ ਦਿੱਤੀ ਜਾਵੇ। ਇਹ ਚੱਕੀ ਇਸੇ ਵੀਰ ਨੇ ਆਪਣੀ, ਜਿਹੜਾ ਕਹਿ ਦਈਏ, ਆਪਣੀ ਮਿਹਨਤ ਨਾਲ ਆਪ ਜਿਹੜੀ ਇਹ ਚੱਕੀ ਬਣਾਈ ਸੀ, ਇਸ ਚੱਕੀ ਨੂੰ ਚਲਾਉਂਦਾ ਸੀ। ਇਹ ਚੱਕੀ ਰੋਡ ਦੇ ਉੱਪਰ ਆ ਜੀ, ਅਸੀਂ ਤੁਹਾਨੂੰ ਐਡਰੈਸ ਵੀ ਦੱਸਾਂਗੇ ਪੂਰਾ। ਔਰ ਇਸ ਚੱਕੀ ਦੇ ਵਿੱਚ ਅੱਜ ਇਸੇ ਮਨੁੱਖ ਨੂੰ ਕੈਦ ਹੋਣਾ ਪੈ ਗਿਆ ਜੀ। ਜਿਸ ਇਨਸਾਨ ਨੇ ਚੱਕੀ ਨੂੰ ਬਣਾਇਆ ਸੀ, ਅੱਜ ਉਹੀ ਇਸ ਚੱਕੀ ਦੇ ਵਿੱਚ ਉਸੇ ਨੂੰ ਬੰਨ੍ਹਣਾ ਪੈ ਗਿਆ ਪਰਿਵਾਰ ਨੂੰ, ਕਿਉਂਕਿ ਔਰ ਇਸ ਵੀਰ ਦਾ ਜਿਹੜਾ ਬੇਟਾ ਉਹ ਅੱਜ ਇੱਕ ਆਸਟ੍ਰੇਲੀਆ ਦੇ ਵਿੱਚ ਰਹਿੰਦਾ, ਇੱਕ ਬੇਟੀ ਦਾ ਜਿਹੜਾ ਉਰੇ ਵਿਆਹ ਹੋ ਚੁੱਕਿਆ ਜੀ। ਐਸੀ ਪ੍ਰੋਬਲਮ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਜੀ। ਆਓ ਤੁਸੀਂ ਇੱਕ ਵਾਰੀ ਆਓ, ਵਾਹਿਗੁਰੂ ਵਾਹਿਗੁਰੂ, ਇੱਕ ਵਾਰੀ ਆਓ ਤੁਸੀਂ। ਮੈਂ ਕਹੂੰਗਾ ਵੀਰ ਹੋਣੀ ਦਿਖਾਇਓ। ਵੀਰੇ ਦਿਓ ਸਾਈਡ ਮਾੜੀ ਜੀ। ਔਰ ਇਸ ਚੱਕੀ ਨੂੰ ਇਹ ਵੀਰ ਕਿਸੇ ਟਾਈਮ ਚਲਾਉਂਦਾ ਰਿਹਾ ਜੀ, ਪਰ ਅੱਜ ਦੇ ਹਾਲਾਤ ਤੁਹਾਡੇ ਸਾਹਮਣੇ ਨੇ ਜੀ। ਤੁਸੀਂ ਦੇਖੋ, ਅੱਗੇ ਹੋ ਜਾਓ ਇੱਕ ਜਣਾ ਵੀਰ। ਵਾਹਿਗੁਰੂ, ਇਹ ਦੇਖੋ ਕਿਵੇਂ ਇਸ ਵੀਰ ਨੇ ਜਿਹੜੇ ਟੋਏ ਪੱਟੇ ਪਏ ਨੇ ਜੀ। ਇੱਕ ਵਾਰੀ ਤੁਸੀਂ ਸਾਰੀ ਚੱਕੀ ਦਿਖਾਓ ਸੰਗਤ ਨੂੰ। ਔਰ ਇਸ ਵੀਰ ਦੇ ਲੱਗਿਆ ਸੰਗਲ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ, ਤੁਹਾਨੂੰ ਸਮਝਾਉਣਾ ਚਾਹੁੰਦੇ ਹਾਂ, ਤੁਹਾਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਵੀ ਸਾਡੇ ਆਲੇ ਦੁਆਲੇ ਐਸੇ ਬਹੁਤ ਵੀਰ ਹੋਣਗੇ ਜਿਨ੍ਹਾਂ ਨੂੰ ਅਸਲ ਲੋੜ ਆ ਤੁਹਾਡੇ ਸਾਥ ਦੀ, ਤੁਹਾਡੇ ਪਿਆਰ ਦੀ, ਤੁਹਾਡੀਆਂ ਦੁਆਵਾਂ ਦੀ ਲੋੜ ਹੁੰਦੀ ਆ। ਦੇਖੋ, ਜਿਸ ਇਨਸਾਨ ਨੇ ਇੰਨੇ ਚਾਅ ਦੇ ਨਾਲ ਆਪਣੀ ਕਿਰਤ ਕਮਾਈ ਦੇ ਵਿੱਚ ਇੱਕ ਚੱਕੀ ਨੂੰ ਬਣਾਇਆ, ਅੱਜ ਉਸੇ ਚੱਕੀ ਦੇ ਵਿੱਚ ਕੈਦ ਹੋਣਾ ਪੈ ਗਿਆ ਮਜਬੂਰੀ ਬਸ ਪੈ ਕੇ। ਇਧਰਲੇ ਪਾਸੇ ਸਾਰੀ ਚੱਕੀ ਇਸ ਵੀਰ ਨੇ ਪੱਟ ਕੇ ਰੱਖਤੀ ਜੀ, ਸਾਰੇ ਟੋਏ ਪੱਟੇ ਪਏ ਨੇ ਜੀ ਦਿਮਾਗੀ ਬਿਮਾਰੀ ਦੇ ਕਾਰਨ। ਇੱਧਰ ਦੇਖੋ ਮਸ਼ੀਨਾਂ ਵੀ ਖੜ੍ਹੀਆਂ ਨੇ ਜੀ, ਜਿਹਦੇ ਵਿੱਚ ਕਿਸੇ ਟਾਈਮ ਸਾਰੇ ਇਲਾਕੇ ਦੇ ਲੋਕ ਆਉਂਦੇ ਸੀਗੇ, ਆਟਾ ਪੀਹ ਕੇ ਜਿਹੜਾ ਲੈ ਕੇ ਜਾਂਦੇ ਸੀ, ਉਹਨਾਂ ਦਾ ਆਟਾ ਪੀਹਿਆ ਜਾਂਦਾ ਸੀਗਾ ਇੱਥੇ। ਇਹਨਾਂ ਚੱਕੀਆਂ ਨੂੰ ਵੀ ਜਿਹੜੀ ਜੰਗ ਲੱਗ ਗਈ ਜੀ, ਤੁਸੀਂ ਦੇਖ ਹੀ ਰਹੇ ਹੋ ਛੱਤ ਉੱਪਰ ਹਾਲਾਤ ਕੀ ਬਣ ਗਏ। ਇਹ ਛੱਤ ਦੁਬਾਰਾ ਪਾਈ ਗਈ ਆ ਜੀ, ਕਿਉਂਕਿ ਜੇ ਇਹਨੂੰ ਉੱਧਰਲੇ ਪਾਸੇ ਲੈ ਕੇ ਜਾਂਦੇ ਨੇ ਤਾਂ ਇਹ ਬੱਚਿਆਂ ਨੂੰ ਮਾਰਦਾ, ਨੁਕਸਾਨ ਕਰਨ ਦੀ ਕੋਸ਼ਿਸ਼ ਕਰਦਾ। ਵੀਰ, ਮੈਂ ਕਹੂੰਗਾ ਇੱਕ ਵਾਰੀ ਜ਼ਰੂਰ ਵੀਰ ਦੀ ਸਾਰੇ ਹਾਲਾਤ ਸੰਗਤਾਂ ਨੂੰ ਪਤਾ ਲੱਗਣ। ਔਰ ਇਸ ਟਾਈਮ ਅਸੀਂ ਹਰਿਆਣੇ ਦੇ ਵਿੱਚ ਹਾਂ ਜੀ। ਕੀ ਨਾਮ ਆ ਜੀ ਇਹਨਾਂ ਦਾ ਜੀ? ਆਪ ਜੀ ਦਾ ਕੀ ਨਾਮ ਆ ਜੀ? ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ ਵੀਰੇ, ਇੱਕ ਮਿੰਟ ਵੀਰੇ। ਹਾਂਜੀ, ਬਰਿੰਦਰ ਸਿੰਘ। ਬਰਿੰਦਰ ਸਿੰਘ ਜੀ, ਕੀ ਹਾਲ ਨੇ ਤੁਹਾਡੇ? ਤੁਸੀਂ ਮੈਨੂੰ ਪਹਿਚਾਣ ਲਿਆ ਜੀ? ਤੁਸੀਂ ਮੈਨੂੰ ਪਹਿਚਾਣ ਲਿਆ ਜੀ?
मेरा नाम है बलजिंदर सिंह।
ਬਲਜਿੰਦਰ?
आपका क्या नाम?
ਬਲਜਿੰਦਰ ਸਿੰਘ ਜੀ। ਮੇਰਾ ਨਾਮ ਸਤਪਾਲ ਸਿੰਘ ਜੀ। ਜੀ, ਤੁਸੀਂ ਕਿੰਨਾ ਪੜ੍ਹੇ ਹੋ ਬਲਜਿੰਦਰ ਜੀ?
मैं 9th।
9th, okay. ਤੁਹਾਡੇ ਬੱਚੇ ਕੀ ਕਰਦੇ ਨੇ ਜੀ?
ਉਹ ਜੀ, मैं बोलूँगा ना थोड़ा।
ਜੀ, ਅੱਛਾ, ਠੀਕ ਹੈ ਜੀ। ਠੀਕ ਹੈ, ਠੀਕ, ਬੈਠ ਜਾਓ, ਬੈਠ ਜਾਓ। ਤੁਹਾਡੇ ਬੱਚੇ ਕੀ ਕਰਦੇ ਨੇ ਜੀ?
बस स्टार्ट।
ਠੀਕ ਹੈ ਜੀ।
ਨਮ ਬਲਮ ਹੈ ਜਮਨਾ ਹੋ ਅਵਲ ਕਿਰਤ ਸਾਹਿਬ ਦੇ ਸਦਾਈਆਂ ਦਿੰਦੇ, ਇੱਕ ਦਾਨ ਗਾਵਦੀ ਲਜੀਆਂ ਕਰੇ, ਤੀਨ ਦੇ ਵਿੱਚੋਂ ਲਾਈ ਸਭ ਦੇ ਨਗਾਰੇ, ਹੇ ਬਾਬਾ ਦੇ ਅਨਾਮ ਆਪ ਦਾ ਨਾਮ ਸੀ। ਮੇਰਾ ਨਾਮ ਬਲਿੰਦਰ ਸਿੰਘ, ਸਰਦਾਰਾਂ ਦੇ ਨਾਮ ਬਲਵਿੰਦਰ ਨੇ, ਸਾਰਾ ਬੀਜਾ ਸਿੰਘ।
ਇਹ ਚੱਕੀ ਤੁਸੀਂ ਉਹ ਆਪਨੇ ਬਣਾਈ ਥੀ ਜੀ ਚੱਕੀ?
ਹਾਂ, ਨੋਹਾਂ ਦੀ ਕਮਾਈ ਹੈ।
ਨੋਹਾਂ ਦੀ ਕਮਾਈ ਨਾਲ, ਨੋਹਾਂ ਦੀ ਕਮਾਈ ਨਾਲ ਬਣਾਈ।
ये पूरा ड्राइवर ने।
जी, ये आपने चक्की कौन से सन में बनाई थी जी?
ये जी 76, 77।
77 में।
हाँ।
ठीक है।
पंजाब ਕਿਰਤ ਸਾਹਿਬ।
ਜੀ।
ਕਿਰਤ ਸਾਹਿਬ।
ਜੀ ਜੀ, ਤੁਸੀਂ ਮਾੜਾ ਜਿਹਾ ਬੋਲ ਕੇ ਦੱਸੀ ਚਲੋ ਵੀਰੇ। ਆਜੋ ਆਜੋ, ਕੋਈ ਨਾ ਘਬਰਾਓ ਨਾ, ਕੋਈ ਨਾ, ਤੁਸੀਂ ਘਬਰਾਓ ਨਾ, ਕੋਈ ਜਮੀ ਨਾ ਘਬਰਾਓ, ਤੁਸੀਂ ਜਮੀ ਨਾ ਘਬਰਾਓ।
हाँ।
ਅੱਛਾ ਅੱਛਾ, ਕਿਰਤ ਸਾਹਿਬ।
मेरा नाम बलिंदर है।
ਬਲਜਿੰਦਰ ਸਿੰਘ।
ਠੀਕ ਹੈ।
ਅੱਛਾ ਜੀ।
भाई का नाम राजेंद्र था।
ਠੀਕ ਹੈ।
ਉਹਦੀ ਗੋਤ ਅੰਕਿਤਾ ਹੈ।
ਠੀਕ ਹੈ, ਠੀਕ ਹੈ। ਆਪ ਹੀ ਆਪ ਦੇਖੋ ਤੁਸੀਂ ਇੱਥੇ ਵੀਰੇ, ਆਜੋ, ਤੁਸੀਂ ਇਹਨਾਂ ਦੇ ਭਰਾ ਹੋ ਜੀ? ਠੀਕ ਹੈ, ਠੀਕ ਹੈ ਵੀਰੇ। ਇਹ ਵੀਰੇ ਕਿਸੇ ਟਾਈਮ ਚੱਕੀ ਚੱਲਦੀ ਸੀਗੀ ਹਨਾ, ਇਹੀ ਚਲਾਉਂਦੇ ਸੀ ਨਾ ਚੱਕੀ ਤਾਂ ਜੀ? ਠੀਕ ਹੈ ਵੀਰੇ। ਬਲਜਿੰਦਰ ਨਾਮ ਕੀ ਦੱਸਿਆ?
ਬਲਿੰਦਰ ਸਿੰਘ।
ਬਲਿੰਦਰ ਸਿੰਘ। ਅੱਛਾ ਵੀਰੇ, ਇਹ ਤਾਂ ਬਹੁਤ ਤਰਸਯੋਗ ਹਾਲਾਤ ਨੇ। ਮੈਂ ਤੁਹਾਨੂੰ ਹਿੰਦੀ 'ਚ ਗੱਲ ਕਰਾਂ ਕਿ ਪੰਜਾਬੀ 'ਚ ਸਮਝ ਜਾਓਗੇ ਜੀ?
ਸਮਝਾਂਗੇ ਜੀ।
ओके ओके, ये तो बहुत ਲੋੜਵੰਦ है यार भाई, है ना, बहुत ज़रूरतमंद है। और भाई इनके हालात बदल जाएंगे, देखना भी ठीक हो जाएंगे। इनका बहुत धन्यवाद, इन्होंने, ये हमारे गांव के नज़दीक ही इनका गांव है।
इन्होंने बताया।
जी, हमारे गांव के बिल्कुल नज़दीक।
ये काफी दिन बता रहे थे, मगर चलो।
जी जी, बिल्कुल बिल्कुल। अच्छा भाई जी, मुझे ये बताइए, ये जो चक थोड़ा सा भाई ਪਿੱਛੋਂ ਹੋਕੇ ਬਣਾਓ ਵੀਰ ਹੋਣੀ, ਥੋੜਾ ਪਿੱਛੇ ਹੋ ਜਾਓ ਜੀ, ਖੁੱਲੀ ਜਗ੍ਹਾ 'ਚ ਹੋ ਜਾਓ ਜੀ, ਹੋ ਜਾਓ, ਹੋ ਜਾਓ, ਆਜੋ ਵੀਰੇ, ਉਰੇ ਆਜੋ। अच्छा भाई, ਵੀਰੇ यार भाई, ये जो ਚੱਕੀ है, ये कैसे ਹਾਲਾਤ ਜੇ ਬਣ ਗਏ? ਦੇਖੋ, ਸੰਗਲ ਲਾਉਣਾ ਪੈ ਗਿਆ ਇੱਕ ਬੰਦੇ ਦੇ ਜੀ। ਮੈਂ ਕਹੂੰਗਾ ਵੀਰ ਹੋਣੀ ਦਿਖਾਉਣ, ਇੱਧਰ ਟਾਕੀ ਨੂੰ ਸੰਗਲ ਲਾਉਣਾ ਪਿਆ ਬੰਦੇ ਦੇ। ਮਤਲਬ ਆਪ ਜੀ ਸਮਝ ਰਹੇ ਹੋ, ਇੱਥੇ ਹੀ ਇਸ ਵੀਰ ਨੂੰ ਪੈਣਾ ਪੈਂਦਾ ਜੀ, ਕਿਉਂਕਿ ਜੇ ਇਸ ਵੀਰ ਨੂੰ ਖੋਲਦੇ ਨੇ ਤਾਂ ਬੱਚਿਆਂ ਦਾ ਨੁਕਸਾਨ ਹੋ ਸਕਦਾ, ਕਿਸੇ ਨੂੰ ਵੀ ਜਿਹੜਾ ਨੁਕਸਾਨ ਜਿਹੜਾ ਇਨਸਾਨ ਪਹੁੰਚਾ ਸਕਦਾ। ਪਰਿਵਾਰ ਚਾਹੁੰਦਾ ਨਹੀਂ ਹੁੰਦਾ ਵੀ ਕਿਸੇ ਨੂੰ ਬੰਨੀਏ, ਪਰ ਮਜਬੂਰੀਆਂ ਐਸੀਆਂ ਬਣ ਜਾਂਦੀਆਂ ਨੇ। ਦੇਖੋ, ਭਾਈ, ਭੈਣ, ਬੱਚੇ, ਕੋਈ ਨਹੀਂ ਚਾਹੁੰਦਾ ਹੁੰਦਾ ਵੀ ਸਾਡੇ ਮੈਂਬਰ ਨੂੰ ਅਸੀਂ ਬੰਨੀਏ, ਪਰ ਉਹ ਮਜਬੂਰੀ ਇਹੋ ਜਿਹੀ ਬਣ ਜਾਂਦੀ ਹੈ ਵੀ ਚੱਕ ਕੇ ਉਸ ਇਨਸਾਨ ਦੇ ਸੰਗਲ ਲਾਉਣਾ ਪੈ ਜਾਂਦਾ। ਆਪ ਜੀ ਪਹਿਲਾਂ ਵੀ ਸਾਡੀਆਂ ਵੀਡੀਓ ਦੇਖਦੇ ਹੋ, ਕਿੰਨੇ ਵੀਰਾਂ ਨੂੰ ਇਸ ਹਾਲਾਤਾਂ ਦੇ ਵਿੱਚੋਂ ਲਿਆਂਦਾ ਜਾਂਦਾ ਔਰ ਕਿੰਨੇ ਵੀਰ ਠੀਕ ਵੀ ਹੋ ਗਏ। ਬੜੀ ਗੁਰੂ ਸਾਹਿਬ ਦੀ ਕਿਰਪਾ ਵੀ ਇਸ ਟਾਈਮ ਅਸੀਂ ਹਰਿਆਣੇ ਦੇ ਵਿੱਚ ਹਾਂ ਜੀ ਔਰ ਇਹ ਇਹਨਾਂ ਦੇ ਪਰਿਵਾਰਕ ਮੈਂਬਰ ਨੇ ਜੀ। भाई, इनके बारे बताइए, ये कितने साल से बांधे हुए हैं?
ये इसको हो गए जी 5-6 साल तो लगातार, बिल्कुल लगातार जी। पहले 10-15 साल पहले दिक्कत आती थी जी, बीमार होते थे, दवाई ले लेते थे।
ठीक है जी।
तो जैसे 1-2 महीना इसका ट्रीटमेंट चलता था तो ठीक हो जाते थे, बढ़ने लग जाते।
इनके बच्चे भाई कितने हैं?
बच्चे इसके जी एक लड़की है, एक लड़का है जी। एक लड़की और थी, वो एक्सपायर हो गई जी।
लड़की की शादी हो चुकी है ना?
हाँ जी, शादी हो गई।
बेटा कहाँ है जी?
बेटा बाहर गया है जी।
वो कौन सी कंट्री में है जी?
वो ऑस्ट्रेलिया में है जी, अभी गया जी, एक महीना है जी।
अच्छा, ठीक है, ठीक है। वो यहीं नौकरी करते थे या स्टडी करते थे?
नहीं, बस खेती कर रहे थे जी अभी तो, हाँ जी।
भाई, ये कैसे हालात बन गए? देखिए, जिस आदमी ने ये चक्की को चलाया, बनाया, उसी को आज बांधना पड़ गया ना जी।
हाँ जी।
कैसे हालात जी, कैसे पहली बार इनको हुआ क्या?
पहली बार तो जी ये उस टाइम इसकी उम्र मैं कहूँ 27-28 साल थी जब शुरू में बीमार हुए थे जी। तो इसको नींद नहीं आती थी जी। उस टाइम डैडी भी थे जी, छोटे चाचा जी भी थे और हमारी दादी भी थी। तो उस टाइम इसका ट्रीटमेंट चला जी, काफ़ी दिन चला। तो उस टाइम भी बांधना पड़ा। उस टाइम इसमें जान बहुत थी जी, ये कम से कम 8-10 आदमियों पर नहीं रुका था जी।
जी बिल्कुल।
तो उस टाइम इसे भी बांधना, उस टाइम भी बांधना पड़ा जी। उस टाइम इसका ट्रीटमेंट चला तो बिल्कुल ठीक हो गए थे जी। फिर ये 8-10 साल ठीक रहे जी बिल्कुल। डैडी जी एक्सपायर हो गए जी 2004 में। 2004 में एक्सपायर होने के बाद जी फिर इनकी स्थिति फिर खराब हो गई जी इसी तरह जी।
अभी ये 5 साल से यहाँ बांधे हुए हैं?
ये भी लगातार 5 साल से जी। बीच बीच में खोल देते हैं, जैसे नहलाना हो या रोटी पानी, फिर ये निकल जाता है जी बाहर। अगर मैं इधर उधर हो जाऊँ ना जी, तो ये निकल जाता है जी बाहर। हाँ जी।
चलो, दिन चेंज हो जाएंगे जी। बरजिंदर।
वैसे याददाश्त बहुत तेज है जी इसकी।
अच्छा जी।
याददाश्त तो अगर 20 साल बाद बंदा मिलेगा ना जी, उस 20 साल बाद भी बंदा इसको मिलता है ना जी, उसे भी पहचान लेता है।
ਇਹ ਕਿੰਨੇ ਸਾਲ ਬਾਅਦ, ਤੁਸੀਂ ਕਿੰਨੇ ਸਾਲ ਬਾਅਦ ਮਿਲੇ ਇਹਨਾਂ ਨੂੰ ਜੀ?
ਇਹਨੂੰ ਮੈਨੂੰ ਕਈ ਸਾਲ ਨਹੀਂ, ਮੈਂ ਤਾਂ ਪਹਿਲਾਂ ਜਦ ਹੁਣ ਇਹ ਖੇਤ ਠੀਕ ਸੀਗੇ ਨਾ, ਇਹ ਮਿਲਦੇ ਸੀਗੇ ਤੇ ਜਾਣਦੇ ਮੈਨੂੰ ਵੀ ਸਤਪਾਲ ਨਾਮ ਆ। ਹੁਣ ਤੁਹਾਡੇ ਸਾਹਮਣੇ ਕਹਿੰਦੇ ਡਰਾਈਵਰ ਆ ਗਿਆ ਸਤਪਾਲ।
ठीक हो? ठीक है। ये जब आप चक्की चलाते थे, ये नज़दीक के सभी गांव आते थे आटा लेकर, कणक लेकर?
हो जाना।
ठीक है। ये आपने 77 में लगाई थी, 1977 में। कितने साल चलाई फिर चक्की आपने ये? कितने साल चला?
ਕੈ ਸਾਲ ਚਲਾਈ?
ਗੈਸ ਭਰੀ।
10 ਸਾਲ।
ਬਾਤ ਸੁਣੋ।
10 ਸਾਲ ਕਿ 15 ਸਾਲ ਤੋਂ।
कितने साल आपने ये चक्की को कितने साल चलाया?
ਤਾਂ ਉਹ ਚੱਕੀ ਕਿੰਨੇ ਸਾਲ ਚਲਾਈ ਆ? ਆਹ ਖੋਲ ਦੇ, ਖੋਲ ਦੇ, ਖੋਲ ਦੇ।
खोल रहे हैं, खोल
ਖੋਲ ਦੇ, ਖੋਲ ਦੇ। ਚੱਕੀ ਕਿੰਨੇ ਸਾਲ ਚਲਾਈ? ਚੱਕੀ ਕੈ ਸਾਲ ਚਲਾਈ ਤਾਂ ਉਹ? ਹੈ? 10 ਸਾਲ, 15 ਸਾਲ ਹੈ? ਕਿੰਨੇ ਸਾਲ ਚਲਾਈ?
ਕੁਝ ਦੱਸ ਨਹੀਂ ਰਹੇ ਜੀ। ਔਰ ਤੁਸੀਂ ਦੇਖੋ ਹਾਲਾਤ ਕੀ ਬਣ ਗਏ ਜੀ। ਥੋੜਾ ਦੂਰੋਂ ਵੀਰ ਦੇ ਜਿਹੜੀਆਂ ਵੀਡੀਓਜ਼ ਬਣਾਈਆਂ ਜਾਣ ਤਾਂ ਜੋ ਸੰਗਤਾਂ ਨੂੰ ਪਤਾ ਲੱਗ ਸਕੇ। ਇਹ ਸੰਗਲਾਂ ਦੀ ਇੱਥੇ ਲੋੜ ਨਹੀਂ ਸੀਗੀ ਇਨਸਾਨ ਨੂੰ ਬੰਨਣ ਦੀ ਨਟ ਪਾ ਕੇ, ਪਰ ਮਜਬੂਰੀ ਆ ਨਾ ਜਿਹੜੀ, ਉਹ ਬਹੁਤ ਕੁਝ ਕਰਾ ਦਿੰਦੀ ਆ ਇਨਸਾਨ ਤੋਂ। ਹਾਲਾਤ ਇਦਾਂ ਦੇ ਬਣ ਜਾਂਦੇ ਨੇ ਜੀ। ਅਸੀਂ ਇਸ ਟਾਈਮ ਇਹ ਪਿੰਡ ਕਿਹੜਾ ਜੀ ਇਹ? ਜੋਲੀ, ਜੇ ਨਜ਼ਦੀਕ ਸਾਹਾ, ਹਰਿਆਣਾ, ਹਰਿਆਣੇ ਦੇ ਵਿੱਚ ਸਾਹੇ ਦੇ ਬਿਲਕੁਲ ਨਾਲ ਜੌਲੀ ਗਾਉਂ ਦੇ ਵਿੱਚ ਆ ਜੀ। ਅਸੀਂ ਦੁਬਾਰਾ ਤੋਂ ਫੇਰ ਸੰਗਤਾਂ ਨੂੰ ਜਿਹੜਾ ਇਸ ਵੀਰ ਦੀ ਵੀਡੀਓ ਤਾਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਆਪਣੇ ਆਲੇ ਦੁਆਲੇ ਇਲਾਕੇ 'ਚ ਜ਼ਰੂਰ ਅਵੇਅਰ ਹੋਵੋ। ਤੁਸੀਂ ਇਦਾਂ ਦੇ ਵੀਰਾਂ ਲਈ ਜ਼ਰੂਰ ਮਦਦ ਲਈ ਅੱਗੇ ਆਓ। ਜੇ ਕਿਸੇ ਨੂੰ ਨਹੀਂ ਪਤਾ ਸੰਸਥਾ ਬਾਰੇ ਤਾਂ ਦੱਸੋ, ਜਿੱਦਾਂ ਉਸ ਵੀਰ ਨੇ ਬਾਈ ਉਹਨਾਂ ਨੂੰ ਦੱਸਿਆ ਵੀ ਭਾਈ ਇੱਕ ਸੰਸਥਾ ਹੈਗੀ, ਉਹ ਇਹਨਾਂ ਦੇ ਵੀਰਾਂ ਦਾ ਇਲਾਜ ਕਰ ਸਕਦੀ ਆ, ਉਹ ਇਹਨਾਂ ਲੋਕਾਂ ਲਈ ਕੰਮ ਕਰਦੀ ਆ ਸੰਸਥਾ, ਤਾਂ ਦੱਸਣ ਤੇ ਪਤਾ ਲੱਗਿਆ। ਤੁਸੀਂ ਦੇਖਣਾ ਅੱਜ ਤੋਂ ਅਗਲਾ ਸਮਾਂ ਕਿੰਨਾ ਸੋਹਣਾ ਹੋਣਾ, ਚੇਂਜ ਹੋ ਜਾਣਾ। ਇੱਥੋਂ ਦੇ ਹਾਲਾਤ ਤੁਹਾਡੇ ਸਾਹਮਣੇ ਨੇ, ਮਜਬੂਰੀ ਕੀ ਕੁਛ ਕਰਾ ਦਿੰਦੀ ਹੈ ਬੰਦੇ ਤੋਂ। ਪਰ ਸਾਨੂੰ ਇਹ ਚੀਜ਼ ਸੋਚ ਕੇ, ਸਮਝ ਕੇ ਬੜਾ ਦੁੱਖ ਲੱਗਿਆ ਵੀ ਜਿਹੜੇ ਇਨਸਾਨ ਨੇ ਜਿਸ ਚੀਜ਼ ਨੂੰ ਬਣਾਇਆ ਹੁੰਦਾ, ਚਲਾਇਆ ਹੁੰਦਾ, ਉਸੇ ਜਗ੍ਹਾ ਤੇ ਉਹਨੂੰ ਬੰਨ੍ਹਣਾ ਪੈ ਜਾਵੇ, ਕੈਸਾ ਸਮਾਂ ਬਣ ਗਿਆ ਜੀ।
ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਸਮਾਂ ਆਵੇ ਇੱਕ ਦਿਨ ਇਹ ਠੀਕ ਹੋ ਕੇ ਦੁਬਾਰਾ ਤੋਂ ਆਪਣੇ ਪਰਿਵਾਰ ਚ ਆਉਣ, ਆਪਣੇ ਬੱਚਿਆਂ ਨਾਲ ਖੇਡਣ। ਇਹ ਜਿਹੜੇ ਵੀਰ ਖੜੇ ਨੇ ਸਾਡੇ ਨਾਲ, ਇਹਨਾਂ ਦੇ ਚਾਚਾ ਜੀ ਨੇ ਜੀ ਇਹ। ਤੁਹਾਡਾ ਕੀ ਨਾਮ ਦੱਸਿਆ ਤੁਸੀਂ ਜੀ?
ਮੇਰਾ ਜਗਵਿੰਦਰ ਹੈ।
ਜਗਵਿੰਦਰ ਜੀ ਨੇ ਜੀ, ਜਗਵਿੰਦਰ ਜੀ ਦੇ ਚਾਚਾ ਜੀ ਨੇ ਜੀ ਉਹ। ਤੇ ਇਹ ਕਿੰਨੇ ਭਰਾ ਨੇ ਜੀ ਤੁਹਾਡੇ ਫਾਦਰ ਸਾਹਿਬ ਹੋਣੀ?
तीन थे जी।
ਤਿੰਨ ਭਾਈ। अभी हैं?
दो गुजर गए।
दो की डेथ हो गई जी। ठीक है ਵੀਰੇ। और ਵੀਰੇ, जब ये ठीक थे, उस वक्त का कोई बात बताना चाहते हो आप?
हाँ जी, कैसे?
जब ये ठीक थे।
हाँ जी।
मतलब जब ये पहली बारी आपने बोला, ये पहली बारी इंसान को हुआ क्या? ये आपको लगा मेंटली हो चुके हैं, क्या हुआ?
थोड़ा जी, जब डैडी की डेथ हुई ना जी, उसके बाद ज़्यादा दिक्कत आ गई जी इसको। ले ले थोड़ा मन पे उसके साथ ले ले इनकी दोनों की ना एक सलाह होती थी जी, कोई भी काम करना होता था ना, ले ले वो कह देता था, वो बड़ा था जी, इसे कर देना था, चाहे वो उल्टा कह रहा चाहे सीधा कह रहा जी। तो उसके जाने के बाद ही ज़्यादा दिक्कत हो गई जी इसको। फिर ले ले थोड़ी बहुत ही ड्रिंक लग गया कहना, फिर ये नींद नहीं आवा थी जी इसने, नींद की ज़्यादा दिक्कत आने लगी फिर।
नहीं, अभी ठीक होंगे जी। और ਹਮੇਂ ਅਸੀਂ ਥੋੜ੍ਹਾ ਜਿਹਾ ਪੰਜਾਬੀ 'ਚ ਵੀ ਦੱਸ ਦਿੰਦੇ ਹਾਂ ਸੰਗਤਾਂ ਨੂੰ, ਹਿੰਦੀ 'ਚ ਵੀ ਦੱਸ ਦਿੰਦੇ ਹਾਂ। ਇਸ ਵਕਤ ਅਸੀਂ ਹਰਿਆਣੇ ਦੇ ਵਿੱਚ ਹਾਂ ਜੀ, ਸਾਹਾ, ਸਾਹੇ ਤੋਂ ਥੋੜ੍ਹਾ ਜਿਹਾ ਅੱਗੇ, ਔਰ ਅਸੀਂ ਲਚਕਾਣੀ ਪਿੰਡ ਤੋਂ ਆਏ ਹਾਂ ਜੀ। ਸਾਡਾ ਪਟਿਆਲੇ ਜ਼ਿਲ੍ਹੇ ਦੇ ਵਿੱਚ, ਪਟਿਆਲੇ ਦੇ ਬਿਲਕੁਲ ਨਾਲ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਆ। ਉੱਥੇ ਆਪਣਾ ਫਰਜ਼ ਸੇਵਾ ਸੁਸਾਇਟੀ ਇੱਕ ਸੰਸਥਾ ਚੱਲ ਰਹੀ ਹੈ, ਜਿਹੜੀ ਇੱਦਾਂ ਦੇ ਵੀਰਾਂ ਨੂੰ ਸਾਂਭਦੀ ਹੈ ਔਰ ਉਹਨਾਂ ਦਾ ਇਲਾਜ ਕਰਾਉਂਦੀ ਹੈ, ਫਿਰ ਪਰਿਵਾਰਾਂ ਨੂੰ ਦੇ ਦਿੰਦੀ ਹੈ। और आप सभी लचकानी कभी आओ, लचकानी पटियाला जिले का गांव है लचकानी, जहां पर इस जैसे आदमियों की, इस जैसे भाइयों की सेवा की जाती है। हमारे पास पहले 125 व्यक्ति ऐसे हैं जिनको हम ऐसे हालातों से ही घर से लाए थे और अभी उनका ट्रीटमेंट चल रहा है। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਦੇ ਵੀ ਹਾਲਾਤ ਬਦਲਣਗੇ। ਸਾਨੂੰ ਉਨੀ ਹਿੰਦੀ ਤਾਂ ਨਹੀਂ ਬੋਲਣੀ ਆਉਂਦੀ, ਇਸ ਟਾਈਮ ਅਸੀਂ ਹਰਿਆਣੇ 'ਚ ਖੜ੍ਹੇ ਹਾਂ, ਕਿਉਂਕਿ ਪੰਜਾਬੀ ਕਦੇ ਜ਼ਿੰਦਗੀ 'ਚ ਹਿੰਦੀ ਬੋਲੀ ਹੀ ਨਹੀਂ, ਨਾ ਸਾਨੂੰ ਸਮਝਾਉਣੀ ਆ ਰਹੀ ਆ, ਪਰ ਇੱਕ ਸਾਡੀ ਮਜਬੂਰੀ ਆ ਵੀ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਹਾਲਾਤ ਕੀ ਬਣ ਗਏ ਇਨਸਾਨ ਦੇ। ਤੁਸੀਂ ਸਾਰੇ ਭੈਣ ਭਰਾਵਾਂ ਨੇ ਇਹਨਾਂ ਲਈ ਅਰਦਾਸ ਕਰਨੀ ਆ ਤਾਂ ਜੋ ਇਹ ਤੰਦਰੁਸਤ ਹੋ ਕੇ ਆਪਣੇ ਪਰਿਵਾਰਾਂ 'ਚ ਆ ਸਕਣ। ਜਿੱਦਾਂ ਪਹਿਲਾਂ ਕਿੰਨੇ ਬੰਦੇ ਠੀਕ ਹੋ ਕੇ ਆਪੋ ਆਪਣੇ ਘਰੋਂ ਘਰੀ ਗਏ, ਉੱਦਾਂ ਹੀ ਇਹ ਵੀ ਇੱਕ ਦਿਨ ਸਮਾਂ ਆਵੇ ਵੀ ਆਪਣੇ ਪਿੰਡ 'ਚ ਆਉਣ, ਦੁਬਾਰਾ ਆਪਣੇ ਪਰਿਵਾਰ ਦੇ ਵਿੱਚ, ਆਪਣੇ ਨਗਰ ਦੇ ਵਿੱਚ ਸਮਾਂ ਬਿਤਾਉਣ। ਆਪਾਂ ਬਾਹਰ ਖੜ੍ਹ ਜਾਂਦੇ ਨੇ 2 ਮਿੰਟ ਵੀਰੇ, ਆ ਜਾਓ। ਹਾਂਜੀ ਦੋਸਤੋ, ਤੁਸੀਂ ਦੇਖੇ ਨੇ ਜੀ ਇਸ ਚੱਕੀ ਦੇ ਹਾਲਾਤ। ਇਹ ਚੱਕੀ ਨਰੈਣਗੜ੍ਹ ਰੋਡ ਦੇ ਉੱਪਰ ਹੈ ਜੀ। ਬਹੁਤ ਵੀਰ ਇੱਥੋਂ ਦੀ ਲੰਘੇ ਹੋਣਗੇ, ਬਹੁਤ ਵੀਰ ਇੱਥੋਂ ਦੀ ਗੁਜ਼ਰੇ ਹੋਣਗੇ, ਉਹਨਾਂ ਨੂੰ ਨਹੀਂ ਪਤਾ ਹੋਣਾ ਵੀ ਇੱਕ ਇਨਸਾਨ ਇਸ ਚੱਕੀ ਦੇ ਵਿੱਚ ਜਿਹੜਾ ਬੰਨ੍ਹਣਾ ਪੈ ਰਿਹਾ ਪਰਿਵਾਰ ਨੂੰ। ਖੰਡਰ ਬਣ ਚੁੱਕੀ ਆ, ਕਿਸੇ ਸਮੇਂ ਉਰੇ ਬਹੁਤ ਰੌਣਕਾਂ ਹੋਣੀਆਂ। ਆਹ ਦੇਖੋ ਤੁਸੀਂ, ਮਸ਼ੀਨਾਂ ਇੱਦਾਂ ਹੀ ਖਰਾਬ ਹੋ ਰਹੀਆਂ ਨੇ। ਛੱਤ ਇਹਦੀ ਬਿਲਕੁਲ ਖਰਾਬ ਹੋ ਗਈ ਸੀ, ਪਰਿਵਾਰ ਵਾਲਿਆਂ ਨੇ ਛੱਤ ਦੁਬਾਰਾ ਤੋਂ ਪਾਈ ਆ ਔਰ ਇਹਦੇ ਵਿੱਚ ਜਿਹੜਾ ਇੱਕ ਇਨਸਾਨ ਨੂੰ ਕੈਦ ਕਰਨਾ ਪਿਆ ਜੀ, ਮਜਬੂਰੀ ਵੱਸ ਪੈ ਕੇ। ਔਰ ਇਹ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਇੱਕ ਦਿਨ ਸਮਾਂ ਆਵੇ। ਇਹ ਦੇਖੋ ਕਿੰਨਾ ਕੱਦ ਕਾਠ ਸੀਗਾ, ਕਿੰਨਾ ਹੱਡ ਭਾਰੀ ਜਿਹਾ ਸੀਗਾ, ਜਿਵੇਂ ਆਪਣੇ ਹੱਥ ਹਲਕੇ ਜਿਹੇ ਹੁੰਦੇ ਨੇ, ਕਿੰਨਾ ਹੱਥ ਭਾਰੀ ਸੀਗਾ। ਉਹਨੇ ਦੱਸਿਆ ਵੀ ਜ਼ੋਰ ਬਹੁਤ ਸੀਗਾ, ਪਰ ਕੋਈ ਸਮਾਂ ਆਵੇ, ਇਹਨਾਂ ਦੇ ਧੀਆਂ ਪੁੱਤ ਵੀ ਖੁਸ਼ ਰਹਿਣ, ਉਹ ਵੀ ਖੁਸ਼ੀਆਂ ਮਨਾਉਣ, ਉਹਨਾਂ ਨੂੰ ਵੀ ਪਤਾ ਹੋਵੇ ਵੀ ਸਾਡਾ ਫਾਦਰ ਠੀਕ ਆ। ਤੁਸੀਂ ਸੋਚੋ, ਇੱਕ ਧੀ ਦੇ ਦਿਲ ਤੇ ਕੀ ਬੀਤਦੀ ਹੋਊਗੀ, ਜਿਹੜੀ ਧੀ ਦਾ ਵਿਆਹ ਹੋ ਚੁੱਕਿਆ, ਉਹ ਕੀ ਸੋਚਦੀ ਹੋਊਗੀ ਵੀ ਮੇਰਾ ਫਾਦਰ ਇੱਥੇ ਬੰਨਿਆ ਵਾ, ਉਹਦੇ ਦਿਲ ਤੇ ਕੀ ਬੀਤਦੀ ਹੋਊਗੀ। ਔਰ ਪੁੱਤ ਜਿਹੜਾ ਅੱਜ ਇਸ ਟਾਈਮ ਆਸਟ੍ਰੇਲੀਆ ਦੀ ਧਰਤੀ ਤੇ ਆ, ਉਹਦੇ ਤੇ ਕੀ ਬੀਤਦੀ ਹੋਊਗੀ ਵੀ ਅਸੀਂ ਅੱਜ ਐਡੇ ਮਹਿੰਗੇ ਸ਼ਹਿਰ ਦੇ ਵਿੱਚ ਘੁੰਮ ਰਹੇ ਹਾਂ ਤੇ ਸਾਡਾ ਬਾਪ ਇੱਕ ਚੱਕੀ ਦੇ ਵਿੱਚ ਬੰਨਿਆ ਵਾ। ਸਮਾਂ ਆਵੇ, ਉਹਨਾਂ ਨੂੰ ਇੰਨਾ ਕੁ ਚੰਗਾ ਲੱਗੇ ਵੀ ਸਾਡੇ ਫਾਦਰ ਸਾਹਿਬ ਠੀਕ ਹੋ ਕੇ ਸਾਡੇ ਵਿੱਚ ਬੈਠੇ ਨੇ। ਕੋਈ ਸਮਾਂ ਆਵੇ, ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ, ਐਸਾ ਸਮਾਂ ਆ ਜਾਵੇ ਵੀ ਇਹ ਠੀਕ ਹੋ ਕੇ, ਮੈਂ ਕਹਿੰਦਾ ਇਸੇ ਚੱਕੀ ਨੂੰ ਦੁਬਾਰਾ ਤੋਂ ਖੋਲ੍ਹਣ, ਦੁਬਾਰਾ ਤੋਂ ਮਸ਼ੀਨਾਂ ਦੀ ਰਿਪੇਅਰ ਕਰਕੇ ਦੁਬਾਰਾ ਤੋਂ ਲੋਕਾਂ ਦਾ ਜਿਹੜਾ ਆਟਾ ਪੀਹ ਕੇ ਦੇਣ, ਉਹੀ ਪਿਆਰ ਮੁਹੱਬਤ ਲੋਕਾਂ ਦਾ ਬਣਿਆ ਰਹੇ। ਪਹਿਲਾਂ ਕੀ ਹੁੰਦਾ ਸੀ ਜੀ, ਦਾਣੇ ਲੈ ਲੈਂਦੇ ਤੇ ਆਟਾ ਪੀਹ ਲੈਂਦੇ ਤੇ ਜੇ 50 ਕਿਲੋ ਦਾਣੇ ਆਏ, ਉਹ ਚੋਂ 2-4 ਕਿਲੋ ਦਾਣੇ ਚੱਕੀ ਨੇ ਰੱਖਣੇ, ਬਾਕੀ ਪੀਹ ਕੇ ਦੇ ਦੇਣੇ, ਮਤਲਬ ਆਟਾ ਬਣਾ ਕੇ ਦੇ ਦੇਣੇ। ਐਦਾਂ ਦਾ ਜਿਹੜਾ ਪਿਆਰ ਮੁਹੱਬਤ ਦੁਬਾਰਾ ਤੋਂ ਇਸ ਚੱਕੀ ਦੇ ਵਿੱਚ ਸ਼ੁਰੂ ਹੋਵੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਔਰ ਇਹ ਵੀਰ ਤੰਦਰੁਸਤ ਹੋਵੇ। ਬੜਾ ਤੁਸੀਂ ਦੇਖੋ, ਬਿਨਾਂ ਬਿਜਲੀ ਤੋਂ, ਬਿਨਾਂ ਲਾਈਟ ਤੋਂ, ਬਿਨਾਂ ਪੱਖੇ ਤੋਂ ਉਸ ਇਨਸਾਨ ਦੇ ਹਾਲਾਤ ਕੀ ਨੇ, ਤੁਸੀਂ ਮਹਿਸੂਸ ਕਰਕੇ ਦੇਖੋ ਵੀ ਇੱਕ ਦਿਨ ਲਈ, ਇੱਕ ਪਲ ਲਈ ਤੁਸੀਂ ਮਹਿਸੂਸ ਕਰੋ ਵੀ ਉਹ ਅੰਦਰਲੇ ਇਨਸਾਨ ਤੁਸੀਂ ਹੋਵੋ, ਮੈਂ ਹੋਵਾਂ, ਤੁਹਾਡੇ ਭੈਣ ਭਰਾ ਹੋਵੇ, ਤੁਹਾਡੇ ਫਾਦਰ ਸਾਹਿਬ ਹੋਣ, ਤੁਹਾਡਾ ਭਾਈ ਹੋਵੇ, ਤੁਹਾਡਾ ਕੋਈ ਆਪਣਾ ਹੋਵੇ ਜਿਹਨੂੰ ਤੁਸੀਂ ਪਿਆਰ ਕਰਦੇ ਹੋ, ਤਾਂ ਤੁਹਾਡੇ ਤੇ ਕੀ ਬੀਤੂਗੀ, ਤੁਸੀਂ ਸੋਚ ਕੇ ਦੇਖੋ। ਇੱਕ ਵਾਰੀ ਤੁਸੀਂ ਆਓ, ਆਪਾਂ ਅੰਦਰੋਂ ਫਿਰ ਵੀਰ ਨੂੰ ਖੋਲੀਏ ਤੇ ਨਾਲ ਲੈ ਕੇ ਚੱਲੀਏ। ਅਸੀਂ ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ ਦੇ ਵਿੱਚ ਲੈ ਕੇ ਚੱਲੇ ਹਾਂ ਜੀ। ਤੁਹਾਡੀਆਂ ਦੁਆਵਾਂ ਨਾਲ ਅੱਜ ਸੰਸਥਾ ਹਰਿਆਣੇ ਦੇ ਵਿੱਚ ਪਹੁੰਚੀ ਹੈ ਜੀ। ਵੀਰੇ, ਉਹਨਾਂ ਦੀ ਚਾਬੀ ਫਿਰ ਕਿਹਦੇ ਕੋਲੇ ਹੈ ਜੀ? ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਲਓ ਜੀ, ਆ ਜਾਓ ਵੀਰੇ, ਤੁਸੀਂ ਆ ਜਾਓ। ਲਓ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਓ ਮਹਾਰਾਜ ਜੀ, ਓ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਰਤਾ ਪੁਰਖ। ਇਹ ਵੀਰੇ ਪਾਨੇ ਵੱਡੇ ਨੇ ਜੀ, ਛੋਟੇ ਲਿਆਉਣੇ ਪੈਣਗੇ ਜੀ। ਇੱਕ ਚਾਬੀ ਤਾਂ ਲੱਗ ਗਈ ਵੀਰੇ, ਤੁਸੀਂ ਲਿਆਓ 18 ਦਾ।
17 ਦਾ ਲੈ ਕੇ।
17 ਦਾ, 18 ਦਾ ਲਿਆਓ।
17 ਦਾ ਹੈਗਾ, ਪੁੱਛੀ ਨਾ ਮਸ਼ੀਨ ਤੇ ਚੱਕ ਲੈ ਭੱਜ ਕੇ।
ਨਹੀਂ, 17 ਦਾ ਨਹੀਂ ਹੈਗਾ, 18 ਦਾ, 18 ਦਾ ਵੀਰੇ।
ਹਾਂ, 17 ਦਾ ਮੰਗਾਉਂਦੇ ਆ ਜੀ।
ਇਹ 18 ਦਾ ਵੀ ਨਹੀਂ, 18 ਦਾ ਤਾਂ ਲੱਗ ਗਿਆ ਨਾ ਇੱਧਰ ਤਾਂ ਦੇਖ, 18 ਦਾ ਤਾਂ ਲੱਗ ਗਿਆ ਇੱਧਰ, ਹੁਣ ਹੋਆ ਕਿ ਲੱਗ ਗਿਆ?
ਲੱਗੂਗਾ ਜੀ, ਲੈ ਮੈਂ 17 ਦਾ ਲੱਗੂਗਾ ਜੀ।
ਇੱਕ ਮਿੰਟ, ਨਹੀਂ ਤਾਂ ਹੋਆ ਵੀਰੇ। 17 ਦਾ ਵੀਰੇ, 18 ਦਾ ਲੱਗੂ ਇਹਨੂੰ ਮੈਨੂੰ ਲੱਗਦਾ, ਦੇਖ ਲਓ।
17 ਦਾ ਲੈ ਰੱਖਾ ਓਏ। 17 ਦਾ ਤਾਂ ਹੈਗਾ ਹੀ ਇਹ।
ਆਹ 18 ਦਾ?
ਹਾਂਜੀ, ਹਾਂਜੀ।
ਹਾਂ, 18 ਦਾ, 17 ਦਾ ਮੰਗਾਓ।
17 ਦਾ ਲੈਣ ਗਿਆ।
ਹੋਰ ਵੀਰੇ?
ਠੀਕ ਹੈ ਜੀ।
ਠੀਕ ਹੋ? ਮੇਰਾ ਨਾਮ ਸਤਪਾਲ ਸਿੰਘ ਆ ਜੀ। ਹਾਂਜੀ।
एक का नाम है जसमेर।
ਮੇਰਾ ਨਾਮ ਵੀ ਸਤਪਾਲ ਹੀ ਆ।
ये हिसार से पास है।
ਠੀਕ ਹੈ, ਠੀਕ ਹੈ।
ये मोड़ा सिंह।
ਜੀ। ਠੀਕ ਹੈ ਜੀ, ਠੀਕ ਹੈ।
ਜਾ ਜਾ ਦੇਖੋ।
Singh, I am speaking that Hussain Bajrang Kaur, जैसे मायावती अपना डिक्टेटरशिप करते थे, हम नहीं करते। हम हैं छोटे से काश्तकार, वो खड़े हैं बच्चे। ये मेरा नाम बलिंदर है, नखड़ौली, यहाँ से पुराने रास्ते 3/8, 135, 17 चौड़ी, गाजियाबाद, फील्ड मास्टर है।
ਕਿੱਦਾਂ ਬੋਲਦਾ ਸੀ?
हाँ जी, बड़ा बहुत छोटे छोटे।
Ghaziabad 17 19, 17 44, Chandigarh 43, high court, supreme court.
Waheguru. ਲਿਆਇਆ ਵੀਰੇ ਪਰਨਾ, ਲਿਆਏ ਤੁਸੀਂ? ਲਿਆਓ ਵੀਰੇ। ਕਿਹੜਾ ਲੱਗੂ ਵੀਰੇ? 17 ਹੈਗਾ।
ਦੋਹੇ ਲੱਗਣੇ, ਆਹ ਚਾਬੀ ਉਹਨਾਂ ਫੜਾ ਦਿਓ, ਆਹ ਨਹੀਂ ਲੱਗਦੀ, ਆਹ ਚਾਬੀ ਲੱਗਦੀ ਨਹੀਂ, ਆਹ ਹੀ ਲੱਗਣੀ।
ਲਓ ਆਹ। ਨਹੀਂ, ਇੱਧਰ 18 ਦੀ ਲੱਗਣਾ ਵੀਰੇ। ਅੱਛਾ, ਠੀਕ ਹੈ, ਠੀਕ ਹੈ ਵੀਰੇ। ਲਓ ਜੀ, ਸੱਚੇ ਪਾਤਸ਼ਾਹ ਜੀ ਮਹਾਰਾਜ ਜੀ, ਇੱਕ ਇੱਕ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਨੇ ਦੇਖੋ ਕਿੱਧਰ ਨੂੰ ਘੁੰਮੋ ਇਹਨੂੰ, ਮੈਂ ਹੁਣ ਪੁੱਠਾ ਮੋੜਾਂ ਉੱਪਰ ਨੂੰ, ਹਨਾ? ਮੋੜ ਦੋ ਵੀਰੇ। ਵਾਹਿਗੁਰੂ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ। ਔਰ ਬਾਈ ਹੋਣੀ ਇਸ ਟਾਈਮ ਜਿੰਦਾ ਖੋਲ ਰਹੇ ਨੇ ਜੀ ਵੀਰ ਦਾ। ਤੁਸੀਂ ਜਿੰਦਾ ਖੋਲਦੇ ਖੋਲਦੇ ਨਾਲ ਅਰਦਾਸ ਕਰਦੇ ਰਹੋ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ, ਸ਼੍ਰੀ ਕ੍ਰਿਸ਼ਨ ਜੀ ਦੇ ਚਰਨਾਂ 'ਚ, ਰਾਮਚੰਦਰ ਜੀ ਦੇ ਚਰਨਾਂ 'ਚ, ਕਿਉਂਕਿ ਤੁਹਾਡੀ ਕੀਤੀ ਅਰਦਾਸ ਆ ਨਾ ਜਿਹੜੀ, ਉਹੀ ਇਸ ਇਨਸਾਨ ਨੂੰ ਠੀਕ ਕਰੂਗੀ ਜੀ। ਤੁਸੀਂ ਜਿਸੇ ਵੀ ਧਰਮ ਨੂੰ ਜਿਹੜਾ ਮੰਨਦੇ ਹੋ, ਤੁਸੀਂ ਇੱਕ ਕ੍ਰਿਸ਼ਨ ਭਗਵਾਨ ਜੀ ਦੇ ਚਰਨਾਂ 'ਚ ਇਹਨਾਂ ਲਈ ਅਰਦਾਸ ਕਰਨੀ ਆ ਵੀ ਇਹ ਤੰਦਰੁਸਤ ਹੋ ਜਾਣ, ਇਹਨਾਂ ਨੂੰ ਦਵਾਈ ਲੱਗ ਜਾਵੇ, ਲਚਕਾਣੀ ਪਿੰਡ ਆਸ਼ਰਮ 'ਚ ਜਾ ਕੇ ਤੰਦਰੁਸਤ ਹੋ ਜਾਣ। ਬਸ ਤੁਸੀਂ ਇਹ ਅਰਦਾਸ ਕਰਨੀ ਆ ਉਸ ਸੱਚੇ ਪਾਤਸ਼ਾਹ ਵਾਹਿਗੁਰੂ ਮਾਤਾ ਰਾਣੀ ਦੇ ਚਰਨਾਂ 'ਚ, ਜਿਸ ਵੀ ਤੁਸੀਂ ਤਰੀਕੇ ਨਾਲ ਭਗਵਾਨ ਪਰਮਾਤਮਾ ਨੂੰ ਪੂਜਦੇ ਹੋ। ਤੁਸੀਂ ਦੇਖੋ ਹਾਲਾਤ ਕੀ ਬਣ ਚੁੱਕੇ ਨੇ ਇਨਸਾਨ ਦੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਵੀਰੇ, ਤੁਸੀਂ ਫਿਰ ਜਦੋਂ ਖੋਲਦੇ ਹੋ ਡੇਲੀ ਇੱਥੋਂ ਹੀ ਖੋਲਦੇ ਹੋ ਇਹਨੂੰ? ਨਾ ਖੋਲੀ ਚਲੋ, ਨਾਲ ਨਾਲ ਖੋਲੀ ਚਲੋ ਕਿ ਉਧਰ ਨੂੰ?
हाँ जी।
ਅੱਛਾ
ये पता क्या जी, पहले तो लॉक लगाते थे जी, ताला, उसे तोड़ देता था जी।
ਜੀ, ਠੀਕ ਹੈ ਵੀਰੇ। ਓਕੇ ਵੀਰੇ,
जैसे अभी लगा के गए, 5 मिनट बाद तोड़ देगा।
ਓਕੇ ਵੀਰੇ
वह फिर ये भी बल्कि ना लॉक वाली डिबरी है जी, इसमें रुका जी, वैसे नहीं रुका था जी।
ਜੀ। ਅੱਛਾ, ਜ਼ੋਰ ਬਹੁਤ ਆ ਜਾਂਦਾ ਹੈ ਨਾ ਵੀਰੇ?
हाँ जी। हाँ जी, अब तो बहुत कमज़ोर हो गए जी।
ਅੱਛਾ ਜੀ, ਹੁਣ ਵੀ ਕੱਦ ਕਾਠ ਬਹੁਤ ਜ਼ਿਆਦਾ ਹੈ।
अब भी ले ले, दो आदमी पे नहीं रुकता जी।
ਅੱਛਾ ਜੀ,
हाँ जी।
ਆਪਾਂ ਨਾ ਉਹ ਚਲੋ।
जेल के
ਅੱਛਾ, ਉਦੋਂ ਫਿਰ ਮਤਲਬ ਤੁਹਾਨੂੰ ਅਟੈਕ ਕਰਦਾ ਸੀ ਤੁਹਾਡੇ ਤੇ
बस पता क्या जी, जो तो ज़्यादा दिक्कत हो ले ले दिमाग में, फिर तो करा जी।
ਜੀ?
बाजी बाहर उतरे हो चाहे दोहरा बैठे भी, जैसे बात कर रहे, कोई दिक्कत नहीं है जी।
ਫਿਰ ਕੋਈ ਦਿੱਕਤ ਨਹੀਂ।
हाँ जी। जैसे अकेला हुआ ना जी, अकेले भी दिक्कत करा जी।
ਹਾਂ ਬਿਲਕੁਲ ਜੀ, ਤਾਂ ਹੀ ਉਹ ਬਾਈ ਜਦੋਂ ਅਸੀਂ ਐਂਟਰ ਹੋਏ ਹਾਂ ਡਰਦਾ ਸੀ ਵੀਰ ਵੀ ਕੁਝ ਗੱਲ ਨਾ ਹੋ ਜੇ ਕੋਈ। ਹਾਂਜੀ, ਚਲੋ ਸਾਨੂੰ ਤਾਂ ਹੁਣ ਭੇਤ ਆ ਗਿਆ ਹਨਾ ਵੀਰੇ ਇਹਨਾਂ ਰੂਹਾਂ ਦਾ। ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਵਾਹਿਗੁਰੂ।
वैसे यूपी से लेबर आवा थी ना जी, जैसे भी अब मैं को 2-3 महीने पहले, काफ़ी साल पुराना आया था जी, कम से कम 16-17 साल पहले, वो पहचान लिया था जी इसने।
ਅੱਛਾ, 17 ਸਾਲ ਪਹਿਲਾਂ ਦਾ ਆਇਆ ਵਾ, ਮਤਲਬ ਲੇਬਰ ਵਾਲਾ ਪਛਾਣ ਲਿਆ।
हाँ जी।
ਵਾਹ ਜੀ ਵਾਹ, ਇਹਦਾ ਮਤਲਬ ਦਿਮਾਗ ਕੰਮ ਕਰ ਰਿਹਾ। ਵਾਹਿਗੁਰੂ। ਆਜੋ ਜੀ, ਆਜੋ ਵੀਰੇ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ।
ਇਹ ਕਿਸ ਤਰੀਕੇ ਨਾਲ ਪੂਜਾ ਕਰਦੇ ਸੀ ਜੀ ਇਹ ਸ਼੍ਰੀ ਕ੍ਰਿਸ਼ਨ ਜੀ ਨੂੰ?
चलना है।
ਕਿਹਨਾਂ ਨੂੰ ਵੱਧ ਪਿਆਰ ਕਰਦੇ ਸੀ ਮਤਲਬ?
ये जी शिव जी की पूजा ज्यादा कर।
ओके।
ये कावड़ लेकर आया।
अच्छा, ठीक है। जब आप ठीक होगे ना, फिर हम जाएंगे गंगा कावड़ लेने के लिए, गंगा जल लेकर आना है, ठीक है?
फेरी गया कावड़ लेने।
अच्छा।
कै फेरी?
आप कितनी बार लाए थे जल, गंगा जल, गंगा जल?
11 कचरे।
11 बार गंगा जल लाए हैं जी, कावड़ की सेवा जो करते थे। देखिए आज क्या हालात हो चुके हैं इस व्यक्ति के। और अभी हम इनको पटियाला लेकर जाएंगे। पटियाला के नज़दीक हमारा गांव है लचकानी, वहाँ पर हमारी सोसाइटी है जिसमें अभी 130 व्यक्ति अभी रह रहे हैं, जिनका इलाज चल रहा है। जो ऐसे ही हालातों में हम लाते हैं उनको और उनकी मेडिसिन और परमात्मा की भक्ति के साथ, अरदास के साथ हम इनको ठीक कर पाते हैं। ये देखिए, ये आदमी, इनको छोड़ दो, जीने दो इनको अपनी लाइफ। महाराज सच्चे पातशाह जी, वाहिगुरु, वाहिगुरु, वाहिगुरु। ये गाड़ी में हम चलेंगे, गाड़ी में। आ जाओ, आ जाओ, बैठ जाओ, बैठ जाओ, आप बैठ जाओ।
जी, थोड़े कपड़े चेंज कर लो बस।
वाहिगुरु। अब बैठ जाइए। हाँ जी, वाह जी, बहुत अच्छे हैं आप तो, बड़ा अच्छा नेचर है आपका तो। ਬਹੁਤ ਹੱਥ ਭਾਰੀ ਹੈ ਜੀ, ਮਤਲਬ ਕੱਦ ਕਾਠ ਬਹੁਤ ਜ਼ਿਆਦਾ ਹੈ ਜੀ। ਸੱਚੇ ਪਾਤਸ਼ਾਹ ਵਾਹਿਗੁਰੂ। आप थोड़ा पीछे हो जाइए आप उससे ना। नहीं, गंदा नहीं होगा, गंदा नहीं होगा, कोई बात नहीं, कोई बात नहीं। आप रख लो, पैर रख लो, कुछ गंदा नहीं होगा, रख लो। ਦੇਖੋ, ਇੰਨੀ ਇੰਨੀ ਸੈਂਸ ਹੈਗੀ ਹੈ, ਕਹਿੰਦੇ ਗੰਦਾ ਹੋ ਜਾਏਗਾ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਇੱਕ ਦਿਨ ਸਮਾਂ ਆਵੇ ਜਿਹੜਾ ਇਹ ਇਦਾਂ ਹੀ ਇਹਨਾਂ ਨੂੰ ਜਿਵੇਂ ਅੱਜ ਲੈ ਕੇ ਚੱਲੇ ਆ ਨਾ ਜੀ, ਤੁਹਾਡੀਆਂ ਅਰਦਾਸਾਂ ਹੋਣ, ਇਦਾਂ ਹੀ ਇਹਨਾਂ ਨੂੰ ਇੱਕ ਦਿਨ ਖੁਸ਼ੀ ਖੁਸ਼ੀ ਛੱਡ ਕੇ ਜਾਈਏ ਵੀ ਅਸੀਂ ਪਰਿਵਾਰ ਨੂੰ ਕਹੀਏ ਵੀ ਅੱਜ ਇਹ ਠੀਕ ਆ ਭਾਈ, ਅੱਜ ਇਹਨੂੰ ਚੱਕੀ ਪਾ ਕੇ ਦੇ ਦਿਓ, ਇਹਨੂੰ ਚੱਕੀ ਖੁਲ੍ਹਾ ਕੇ ਦੇ ਦਿਓ ਭਾਈ, ਅੱਜ ਚੱਕੀ ਦੇ ਵਿੱਚ ਉਹੀ ਮਸ਼ੀਨਾਂ ਰੱਖ ਕੇ ਦੇ ਦਿਓ ਵੀ ਬੰਦਾ ਚੱਕੀ ਚਲਾਊਗਾ। ਗੁਰੂ ਸਾਹਿਬ ਕਿਰਪਾ ਕਰਨਗੇ ਜੀ। ਲਓ ਜੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਔਰ ਅਸੀਂ ਸੰਗਤ ਜੀ ਹੁਣ ਚਾਲੇ ਪਾਉਣ ਲੱਗੇ ਹਾਂ ਜੀ ਉਰੋਂ। ਚਲੋ ਜੀ ਚਲੋ, ਵਾਹਿਗੁਰੂ ਬੋਲ ਕੇ ਤੋਰ ਲਓ ਅੱਗੇ ਗੱਡੀ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਜੀ। ਔਰ ਤੁਹਾਨੂੰ ਹੁਣ ਸਾਰੇ ਵੀਰ ਸਾਨੂੰ ਦੇਖ ਕੇ ਰੁਕੇ ਨੇ ਜੀ ਤੇ ਵੀ ਕੀ ਇੱਥੇ ਸੇਵਾ। ਪਰ ਇਹ ਇਨਸਾਨ ਨੂੰ ਅੱਜ ਆਪਾਂ ਜੇ ਨਾ ਖੋਲ੍ਹਦੇ, ਤੁਸੀਂ ਇਹ ਮੰਨ ਲਓ ਵੀ ਚਾਹੇ 20 ਸਾਲ ਹੋ ਜਾਣ, ਪਰਿਵਾਰ ਦੀ ਐਡੀ ਮਜਬੂਰੀ ਬਣ ਜਾਂਦੀ ਆ ਵੀ ਉਹਨੂੰ ਬੰਨ੍ਹਣਾ ਹੀ ਪੈਣਾ। ਪਰਿਵਾਰ ਨੇ ਦਵਾਈਆਂ ਵੀ ਦਵਾਈਆਂ, ਹੁਣ ਵੀ ਪਰਿਵਾਰ ਉੱਧਰ ਬੱਚਿਆਂ ਤੋਂ ਡਰਦੇ ਥੋੜ੍ਹਾ ਜਿਹਾ ਲੈ ਕੇ ਨਹੀਂ ਜਾਂਦੇ, ਕਿਉਂਕਿ ਜ਼ੋਰ ਬਹੁਤ ਆ ਜਾਂਦਾ ਇਹਨਾਂ ਇਨਸਾਨਾਂ 'ਚ। ਸਾਨੂੰ ਪਤਾ ਜੀ ਵੀ ਕਿਵੇਂ ਇਹਨਾਂ ਇਨਸਾਨਾਂ 'ਚ ਜ਼ੋਰ ਆਉਂਦਾ, ਚਾਰ ਚਾਰ ਬੰਦੇ, ਪੰਜ ਪੰਜ ਬੰਦੇ ਨਹੀਂ ਫੜ ਪਾਉਂਦੇ ਜੀ, ਇੰਨਾ ਜ਼ੋਰ ਆ ਜਾਂਦਾ ਇਨਸਾਨ 'ਚ, ਇੰਨਾ ਮਤਲਬ ਤਾਕਤਵਰ ਹੋ ਜਾਂਦਾ ਇਨਸਾਨ, ਫਿਰ ਬੰਦੇ ਨੂੰ ਪਤਾ ਨਹੀਂ ਲੱਗਦਾ ਕਿਹਦੇ ਸਿਰ 'ਚ ਮਾਰਨੀ ਹੈ, ਕਿਹਦੇ ਮੂੰਹ ਤੇ ਮਾਰਨੀ ਆ। ਕਈ ਵਾਰੀ ਸਾਡੇ ਨਾਲ ਵੀ ਇਹ ਚੀਜ਼ਾਂ ਹੋ ਜਾਂਦੀਆਂ ਨੇ ਜੀ। ਇਹ ਉਹ ਚੱਕੀ ਆ ਜੀ, ਤੁਸੀਂ ਦੇਖ ਰਹੇ ਹੋ, ਪਿੱਛੇ ਵੀ ਕੁਝ ਮਸ਼ੀਨਾਂ ਜਿਹੀਆਂ ਲੱਗੀਆਂ ਨੇ, ਉਹ ਕੱਪੜੇ ਵੀਰ ਦੇ ਹੀ ਹੋਣੇ ਇਹਦੇ, ਕਿਉਂਕਿ ਇੱਥੇ ਹੀ ਵਿਚਾਰਾ ਬਸ ਟਾਈਮ ਕੱਢ ਰਿਹਾ ਸੀਗਾ ਜੀ। ਉਹ ਅਕਾਲ ਪੁਰਖ ਵਾਹਿਗੁਰੂ ਨੇ ਅੱਜ ਕਿਰਪਾ ਕੀਤੀ ਸਾਡੇ ਤੇ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਇਹੋ ਜਿਹੀ ਕਿਰਪਾ ਕੀਤੀ ਵੀ ਸਾਨੂੰ ਅੱਜ ਮਹਾਰਾਜ ਨੇ ਉਰੇ ਤੱਕ ਭੇਜਿਆ।
ਔਰ ਸਾਡੇ ਤੋਂ ਇਹ ਕਾਰਜ ਕਰਵਾਤਾ ਮਹਾਰਾਜ ਨੇ ਆਪ ਨਾਲ ਖੜ੍ਹ ਕੇ ਤੁਹਾਡੀਆਂ ਦੁਆਵਾਂ ਨਾਲ ਜੀ। ਸਾਨੂੰ ਬੜੀ ਖੁਸ਼ੀ ਹੋ ਰਹੀ ਆ ਅੱਜ ਇਸ ਵੀਰ ਦੀ ਮਦਦ ਕਰਦੇ ਹੋਏ ਵੀ ਸਾਨੂੰ ਪ੍ਰਮਾਤਮਾ ਨੇ ਇੰਨੀ ਤਾਕਤ ਦਿੱਤੀ। ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਕਦੇ ਆਇਓ, ਸਾਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਆ। ਸਾਡੇ ਇਹਨਾਂ ਸ਼ਬਦਾਂ ਨੂੰ ਸਮਝਿਓ, ਸਾਨੂੰ ਕਿਤੇ ਮਾਇਆ ਦੀ ਬਹੁਤੀ ਲੋੜ ਨਹੀਂ, ਪਰ ਤੁਹਾਡੇ ਸਾਥ ਦੀ ਬਹੁਤ ਲੋੜ ਆ। ਅਸੀਂ ਚਾਹੁੰਦੇ ਹਾਂ ਬਹੁਤ ਵੱਡੇ ਵੱਡੇ ਘਰ ਬਣ ਜਾਣ ਲਚਕਾਣੀ ਪਿੰਡ ਦੇ ਵਿੱਚ, ਜਿੱਥੇ ਇੱਦਾਂ ਦੇ ਵੀਰਾਂ ਨੂੰ ਲਿਆ ਕੇ ਰੱਖ ਕੇ ਉਹਨਾਂ ਦਾ ਇਲਾਜ ਕਰਕੇ ਉਹਨਾਂ ਨੂੰ ਠੀਕ ਕਰ ਸਕੀਏ। ਇੱਧਰਲੇ ਪਾਸੇ ਉਹਨਾਂ ਦਾ ਘਰ ਆ ਜੀ, ਤੁਸੀਂ ਕੈਮਰੇ ਦੇ ਵਿੱਚ ਦੇਖ ਰਹੇ ਹੋ ਇਸ ਟਾਈਮ ਸਾਹਮਣੇ ਘਰ ਆ ਜੀ। ਬਹੁਤਾ ਕੋਈ ਅਮੀਰ ਪਰਿਵਾਰ ਤਾਂ ਨਹੀਂ ਹੈਗਾ, ਮਿਡਲ ਕਲਾਸ ਫੈਮਿਲੀ ਆ ਜੀ। ਹੁਣੇ ਹੁਣੇ ਬੱਚਾ ਇਹਨਾਂ ਦਾ ਬਾਹਰ ਗਿਆ ਜੀ, ਜਿਹੜਿਆਂ ਨੂੰ ਆਪਾਂ ਲੈਣ ਆਏ ਆਂ, ਇਹਨਾਂ ਦਾ ਬੇਟਾ ਜਿਹੜਾ ਹੁਣ ਇਸ ਟਾਈਮ ਆਸਟ੍ਰੇਲੀਆ ਗਿਆ ਜੀ। ਇਸ ਗਰੀਬੀ ਦੇ ਵਿੱਚੋਂ ਉੱਠ ਕੇ ਅੱਗੇ ਹੁਣ ਕਾਮਯਾਬੀ ਪ੍ਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਦਵੇ ਵੀ ਉਹ ਕਾਮਯਾਬ ਹੋਣ ਇੱਕ ਨਾ ਇੱਕ ਦਿਨ, ਕਿਉਂਕਿ ਅੱਗੇ ਪ੍ਰਬੰਧ ਓਡਾ ਨਹੀਂ ਹੈਗਾ ਘਰ ਦੇ ਵਿੱਚ, ਤਾਂ ਕਰਕੇ ਚੱਕੀ ਦੇ ਸਿਰ ਤੇ ਜਿਹੜਾ ਇਹ ਪਰਿਵਾਰ ਚੱਲਦਾ ਸੀ, ਚੱਕੀ ਅੱਜ ਫੇਲ ਹੋ ਗਈ ਜੀ। ਇੱਧਰ ਘਰ ਜ਼ਰੂਰ ਦਿਖਾਇਆ ਜਾਵੇ, ਮੈਂ ਕਹੂੰਗਾ ਸੰਗਤਾਂ ਨੂੰ, ਤਾਂ ਜੋ ਸੰਗਤਾਂ ਨੂੰ ਸਾਰਾ ਘਰ ਦਾ ਪਤਾ ਲੱਗ ਸਕੇ ਵੀ ਗਰੀਬੀ ਦੇ ਵਿੱਚੋਂ ਜਿਹੜਾ ਇਹ ਪਰਿਵਾਰ ਲੰਘ ਰਿਹਾ ਸੀਗਾ ਔਰ ਖੇਤੀਬਾੜੀ ਕਰਨ ਵਾਲਾ ਪਰਿਵਾਰ ਆ। ਔਰ ਅੱਜ ਜਿਹੜਾ ਸਮਾਂ, ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਵੀ ਉਹ ਸਮਾਂ ਬਦਲ ਜਾਵੇ ਜੀ। ਔਰ ਅਸੀਂ ਹੁਣ ਜਿਹੜਾ ਜਲ ਪਾਣੀ ਛਕਾਂਗੇ ਜੀ, ਉਸ ਤੋਂ ਬਾਅਦ ਫਿਰ ਜਿਹੜਾ ਅਸੀਂ ਚਾਲੇ ਪਾ ਦਾਂਗੇ ਜੀ। ਧੰਨਵਾਦ ਜੀ, ਆਪ ਜੀ ਹੱਸਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਬਹੁਤ ਬਹੁਤ ਸ਼ੁਕਰਾਨਾ, ਸਾਨੂੰ ਤੁਹਾਡੀ ਸਾਥ ਦੀ ਬਹੁਤ ਲੋੜ ਹੈ। ਅਸੀਂ ਪਹਿਲਾਂ ਵੀ ਕਿਹਾ ਜੀ, ਸਾਨੂੰ ਇੱਟਾਂ, ਰੇਤਾ, ਬਜਰੀ, ਸੀਮਿੰਟ, ਸਰੀਆ, ਰਾਸ਼ਨ, ਦਵਾਈਆਂ, ਕੱਪੜਾ, ਬਹੁਤ ਕੁਛ ਹੈ ਜੀ। ਆਪ ਜੀ ਸਾਡੇ ਨਾਲ ਜ਼ਰੂਰ ਸਪੋਰਟ ਕਰੋ ਔਰ ਆਪ ਜੀ ਲਾਈਕ, ਫੋਲੋ, ਸ਼ੇਅਰ ਵੀ ਜ਼ਰੂਰ ਕਰੋ ਇਦਾਂ ਦੇ ਚੈਨਲਾਂ ਨੂੰ, ਕਿਉਂਕਿ ਬਹੁਤ ਆਪ ਜੀ ਵੀਡੀਓ ਸ਼ੇਅਰ ਕਰਦੇ ਹੋ, ਰੀਲਾਂ ਬਹੁਤ ਸ਼ੇਅਰ ਕਰਦੇ ਹੋ, ਬਹੁਤ ਕੁਝ ਦਿੰਦੇ ਹੋ, ਸ਼ੇਅਰ ਕਰਦੇ ਹੋ, ਪਰ ਇਦਾਂ ਚੰਗੀਆਂ ਵੀਡੀਓ ਵੀ ਸ਼ੇਅਰ ਕਰੋ ਤਾਂ ਜੋ ਸਾਰੀਆਂ ਸੰਗਤਾਂ ਤੱਕ ਇਹ ਚੀਜ਼ਾਂ ਪਹੁੰਚ ਸਕਣ, ਹੋਰ ਵੱਡੇ ਪੱਧਰ ਤੇ ਆਸ਼ਰਮ ਦੀ ਮਦਦ ਹੋ ਸਕੇ, ਮਟੀਰੀਅਲ ਪਹੁੰਚ ਸਕੇ, ਇਦਾਂ ਦੇ ਵੀਰਾਂ ਲਈ ਦੁਆਵਾਂ ਹੋ ਸਕਣ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਸੰਗਤ ਜੀ, ਬਾਕੀ ਘਰ ਹੈ ਜੀ ਪਿੱਛੇ। ਹੁਣ ਅਸੀਂ ਜਲ ਪਾਣੀ ਛਕ ਲਿਆ ਜੀ ਤੇ ਹੁਣ ਅਸੀਂ ਚਾਲੇ ਪਾਉਣ ਲੱਗੇ ਹਾਂ ਜੀ। ਤੇ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਧੰਨਵਾਦ ਜੀ ਤੁਹਾਡਾ, ਤੁਸੀਂ ਜੁੜੇ ਹੋ ਤੇ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਤਾਂ ਜੋ ਸਾਨੂੰ ਵੀ ਹੌਸਲਾ ਮਿਲ ਸਕੇ ਤੇ ਹੋਰ ਵੀ ਚੰਗੀਆਂ ਰੂਹਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਚਲੋ ਜੀ, ਲਓ ਜੀ, ਛੱਡੋ ਜੈਕਾਰਾ ਵੀਰੇ, ਚੱਲੀਏ ਜੀ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।